ਪਿਛਲੇ ਕੁਝ ਸਮੇਂ ਤੋਂ ਆਪ ਦੇ ਵਿਧਾਇਕ ਚਰਚਾ ਦਾ ਵਿਸ਼ਾ ਬਣੇ ਰਹੇ ਨੇ ਹੁਣ ਇਹਨਾਂ ਦੋ ਵਿਧਾਇਕਾਂ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਹਮਣੇ ਆਈ ਖਡੂਰ ਸਾਹਿਬ ਵਿਧਾਨ ਸਭਾ ਹਲਕਾ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਕਰੀਬ 12 ਸਾਲ ਪੁਰਾਣੇ ਔਰਤ ਨਾਲ ਛੇੜਛਾੜ ਤੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਤਰਨਤਾਰਨ ਦੇ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਵੱਲੋਂ 4 ਸਾਲ ਦੀ ਸਜ਼ਾ ਸੁਣਾਈ ਜਾਣ ਖਿਲਾਫ ਵਿਧਾਇਕ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ ਇਸ ਸਮੱਦੀ ਵਿਧਾਇਕ ਨੇ ਆਪਣੇ ਦਸਤਖਤਾਂ ਹੇਠ ਨਿੱਜੀ ਸਹਾਇਕ ਰਾਹੀ ਪੱਤਰਕਾਰਾਂ ਨੂੰ ਪੱਤਰ ਭੇਜਿਆ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਦਾਲਤ ਦਾ ਇਹ ਫੈਸਲਾ ਸੁਣ ਕੇ ਮੇਰੀ ਅੰਦਰ ਆਤਮਾ ਨੂੰ ਬਹੁਤ ਦੁੱਖ ਪਹੁੰਚਿਆ ਹੈ ਮੇਰਾ ਮੰਨਣਾ ਹੈ ਕਿ ਇਹ ਸਜ਼ਾ ਮੈਨੂੰ ਨਹੀਂ ਹੋਈ ਹੈ ਮੇਰਾ ਮੰਨਣਾ ਹੈ ਕਿ ਸਜ਼ਾ ਕਾਨੂੰਨ ਨੂੰ ਹੋਈ ਹੈ ਕਿਉਂਕਿ ਮੈਨੂੰ ਉਸ ਜੁਰਮ ਵਿੱਚ ਸਜ਼ਾ ਹੋਈ ਹੈ ਜੋ ਜੁਰਮ ਮੈਂ ਕੀਤਾ ਹੀ ਨਹੀਂ ਉਹਨਾਂ ਨੇ ਕਿਹਾ ਕਿ ਉਹ ਇਹ ਫੈਸਲੇ ਵਿਰੁੱਧ ਹਾਈ ਕੋਰਟ ਦੇ ਵਿੱਚ ਅਪੀਲ ਕਰਨਗੇ ਦੂਜੀ ਪਾਸੇ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਰਾਮਾ ਮੰਡੀ ਪੁਲਿਸ ਸਟੇਸ਼ਨ ਵਿੱਚ ਦਰਜ ਰੰਗਦਾਰੀ ਦੇ ਮਾਮਲੇ ਵਿੱਚ 3 ਦਿਨਾਂ ਦੀ ਰਿਮਾਂਡ ਖਤਮ ਹੋਣ ਤੋਂ ਬਾਅਦ ਅਦਾਲਤ 'ਚ ਪੇਸ਼ ਕੀਤਾ ਗਿਆ। ਅਦਾਲਤ ਨੇ ਅਰੋੜਾ ਨੂੰ ਨਿਆਇਕ ਹਿਰਾਸਤ ਵਿੱਚ ਭੇਜਣ ਦੇ ਹੁਕਮ ਦਿੱਤੇ। ਵਿਦਾਇਕ ਦੇ ਵਕੀਲ ਦਰਸ਼ਨ ਸਿੰਘ ਬਿਆਲ ਅਤੇ ਨਵੀਨ ਚੱਡਾ ਉਹਨਾਂ ਵੱਲੋਂ ਅਦਾਲਤ ਦੇ ਵਿੱਚ ਪੇਸ਼ ਹੋਏ ਪੁਲਿਸ ਨੇ ਹੋਰ ਰਿਮਾਂਡ ਦੀ ਮੰਗ ਨਹੀਂ ਕੀਤੀ ਪੁਲਿਸ ਨੇ ਰਿਮਾਂਡ ਖਤਮ ਹੋਣ ਤੋਂ ਬਾਅਦ ਸ਼ਨੀਵਾਰ ਨੂੰ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਅਰੋੜਾ ਪਿਛਲੇ 9 ਦਿਨਾਂ ਤੋਂ ਪੁਲਿਸ ਰਿਮਾਂਡ ਤੇ ਸੀ ਅਤੇ ਆਖਰੀ ਵਾਰ ਜਦੋਂ ਅਦਾਲਤ ਨੇ ਉਹਨਾਂ ਨੂੰ 3 ਦਿਨਾਂ ਦੀ ਰਿਮਾਂਡ ਤੇ ਭੇਜਿਆ ਸੀ ਅਦਾਲਤ ਵਿੱਚ ਪੇਸ਼ੀ ਦੌਰਾਨ ਪੁਲਿਸ ਨੇ ਦਲੀਲ ਦਿੱਤੀ ਸੀ ਕਿ ਰਿਮਾਂਡ ਦੀ ਮਿਆਦ ਦੌਰਾਨ ਮਾਮਲੇ ਨਾਲ ਸੰਬੰਧਿਤ ਮਹੱਤਵਪੂਰਨ ਸਬੂਤ ਇਕੱਠੇ ਕੀਤੇ ਗਏ ਨੇ ਅਤੇ ਹੁਣ ਜੇਲ੍ਹ ਤੋਂ ਹੀ ਜਾਂਚ ਜਾਰੀ ਰੱਖੀ ਜਾ ਰਹੀ ਹੈ ਸਾਰੀਆਂ ਧਿਰਾਂ ਨੂੰ ਸੁਣਨ ਤੋਂ ਬਾਅਦ ਅਦਾਲਤ ਨੇ ਵਿਧਾਇਕ ਰਮਨ अरोड़ा ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਭੇਜਣ ਦੇ ਹੁਕਮ ਦਿੱਤੇ ਇਸ ਮਗਰੋਂ ਵਿਧਾਇਕ ਦੇ ਵਕੀਲ ਨੇ ਤੇ ਪੁਲਿਸ ਨੇ ਕੀ ਗੱਲ ਆਖੀ ਹੈ ਤੁਸੀਂ ਕਰੋਗੇ ਸੁਣੋ ਸਿੱਖ ਮੰਗ ਰਹੀ ਸੀ ਕਿ ਇਹ ਐਸਾ ਥੋੜਾ ਜਾਣਕਾਰੀ ਦਿੱਤੀ ਲਿਖਾਉਣਾ ਸੀ ਕਿ ਅਪੀਕੇਸ਼ਨ ਤੇ ਕੇਸ ਜਿਸ ਤੋਂ ਹੋਇਆ ਸੀ ਅੱਛਾ ਜੀ ਮਾਈਂ ਖੱਲੇ ਕਰੋ ਯਾਰ ਉਹ 14 ਦਿਨਾਂ ਦੇ ਅੰਦਰ ਚੋੜਾ ਸੀ ਮੰਗਿਆ ਸੀ ਰਿਮਾਂਡ ਸਰ ਰਿਮਾਂਡ ਮੰਗਿਆ ਸੀਗਾ ਕਿਉਂਕਿ ਪਿਛਲੇ 9 ਦਿਨਾਂ ਤੋਂ ਆ ਜਿਹੜੇ ਰਮਨ ਅਰੋੜਾ ਜੀ ਹੈਗੇ ਨਾ ਉਹ ਪੁਲਿਸ ਰਿਮਾਂਡ ਵਿੱਚ ਸੀਗੇ ਟਿਲ ਟੂਡੇ ਉਹਨਾਂ ਕੋਲ ਕੋਈ ਕਿਸੇ ਕਿਸਮ ਦੀ ਕੋਈ ਇਨਕ੍ਰਿਮੀਨੇਟਿੰਗ ਚੀਜ਼ ਬਰਾਮਦ ਨਹੀਂ ਕਰ ਸਕੀ 9 ਦਿਨਾਂ ਦੀ ਉਹਨਾਂ ਦੀ इंटेरोगेशन कुछ नहीं मिला वैसे एक रमेश चंद्र नाम का कोई आदमी है जो उसने ये पर्चा दर्ज करवाया था कि ये मेरे से मेरे पास ठीका है पार्किंग का और मेरे से ये पचास हज़ार तीस हज़ार रुपया मेरे से बता रहा है यही मामला था लेकिन बड़ी बात ये थी कि जिस दिन उसने एफ दर्ज करवाई थी ये मेरे ख्याल में तेईस आठ को करवाई थी शायद उसी दिन उसके ऊपर भी चोरी का पर्चा दर्ज हुआ था कि वो जो ब्लास्ट हुआ था इधर होशियारपुर रोड पे उसी में पुलिस वाले ने उसको अरेस्ट कर लिया था वो अभी तक कस्टडी में है उसकी बेल नहीं हुई अभी तक एक चोर के कहने के कहने पर यह पर्चा दर्ज हो गया बात तो ये है ना कि इट शुड बी सपोर्टेड बाई सम निकले तो सही कोई टूकेश में कुछ नहीं निकला जमात किया मर्जी लगाएंगे मंडे को पॉसिबली लगाएंगे कोई कल छुट्टी ਕੋਸ਼ਿਸ਼ ਕਰਾਂਗੇ ਇਨਕੀ ਗਲਤੀ ਹੈ ਪਹਿਲੀ ਗਲਤੀ ਇਹ ਹੈ ਕਿ ਜਦੋਂ ਇਹਨੂੰ ਪਹਿਲਾ ਕੇਸ 'ਚ ਇਹਨੂੰ ਪਰਮਾਨ ਲਿਆ ਗਿਆ ਤਾਂ ਕੋਰਟ ਦੀ ਇਜਾਜ਼ਤ ਦੇ ਨਾਲ ਮੈਂ ਮਿਲ ਗਿਆ ਸੀਗਾ ਔਰ ਜਦੋਂ ਮੈਂ ਮਿਲਿਆ ਤਾਂ ਉਸ ਵੇਲੇ ਵਿਧਾਇਕ ਸਾਹਿਬ ਨੇ ਮੈਨੂੰ ਦੱਸਿਆ ਕਿ ਵੀ ਮੈਨੂੰ ਇੱਕ ਤਾਂ ਖਾਣਾ ਪ੍ਰੋਪਰ ਨਹੀਂ ਦੇ ਰਿਹਾ ਦੂਸਰਾ ਮੇਰੀ ਪੇਟ 'ਚ ਇਨਫੈਕਸ਼ਨ ਹੋ ਗਈ ਆ ਆਹ ਇਹ ਮੇਰੀ ਗੱਲ ਨਹੀਂ ਸੁਣਦੇ ਫਿਰ ਮੈਂ ਜਦੋਂ ਉਹਨਾਂ ਨੂੰ ਸਾਹਮਣੇ ਬੁਲਾਇਆ ਤਾਂ ਉਹਨਾਂ ਨੇ ਫਿਰ ਭਰੋਸਾ ਦਿੱਤਾ ਕਿ ਅਸੀਂ ਇਹਦਾ ਮੈਡੀਕਲ ਚੈੱਕ-ਅਪ ਵੀ ਕਰਾਵਾਂਗੇ ਔਰ ਪਲੱਸ ਇਹਨੂੰ ਖਾਣਾ ਵੀ ਪ੍ਰੋਪਰ ਦਵਾਂਗੇ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ ਫਿਰ ਉਸ ਤੋਂ ਬਾਅਦ ਉਹਨੂੰ ਖਾਣਾ ਜਿਹੜਾ ਹੈਗਾ ਉਹ ਦੇਣਾ ਸ਼ੁਰੂ ਕਰਤਾ ਉਸ ਤੋਂ ਬਾਅਦ ਫਿਰ ਜਦੋਂ ਦੁਬਾਰਾ ਰਿਮਾਂਡ ਲਿਆ ਗਿਆ ਉਹਦੀ ਅਚਾਨਕ ਤਬੀਤ ਖਰਾਬ ਹੋਣ ਕਰਕੇ ਫਿਰ ਉਹਨੂੰ ਹਸਪਤਾਲ 'ਚ ਲੈ ਕੇ ਆਏ ਪਰ ਹਸਪਤਾਲ ਦੇ ਵਿੱਚ ਕਾਫੀ ਟਾਈਮ ਲੱਗਣ ਤੋਂ ਬਾਅਦ ਉਹਨਾਂ ਨੇ ਕੋਈ ਗੱਲਬਾਤ ਨਹੀਂ ਦੱਸੀ ਕਿ ਵੀ ਇਹਨੂੰ ਕੀ ਪੋਜੀਸ਼ਨ ਹੈ ਜਾਂ ਫਲਾਨਾ ਹੈ ਇਹ ਕਹਿੰਦੇ ਰਹੇ ਕਿ ਨਾਰਮਲ ਆ ਕੋਈ ਇੰਨੀ ਖਾਸ ਗੱਲ ਨਹੀਂ ਡਾਕਟਰ ਨੇ ਕੋਈ ਦਵਾਈ ਨਹੀਂ ਦਿੱਤੀ ਔਰ ਮੈਂ ਵੀ ਉੱਥੇ ਸੀਗਾ ਉਸ ਤੋਂ ਬਾਅਦ ਪਤਾ ਲੱਗਾ ਕਿ ਵੀ ਉਹ ਕਹਿੰਦੇ ਡਾਕਟਰਾਂ ਨੇ ਕਿਹਾ ਕਿ ਕਿਉਂਕਿ ਇਥੇ ਹਾਰਟ ਦੀ ਕਿਤਨੀ ਪ੍ਰੋਬਲਮ ਹੈ ਸਾਡੇ ਕੋਲ ਕੋਈ ਇੰਨਾ ਹੈ ਨਹੀਂ ਤਾਂ ਇਹਨੂੰ ਤੁਸੀਂ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ ਤਾਂ ਉਸ ਤੋਂ ਬਾਅਦ ਵੀ ਕਾਫੀ ਚਿਰ ਜਿਹੜਾ ਹੈਗਾ ਉਹਨੂੰ ਲੈ ਕੇ ਉੱਥੇ ਰਹਿੰਦੇ ਰਹੇ ਤੇ ਬਾਅਦ ਵਿੱਚ ਪਤਾ ਲੱਗਾ ਕਿ ਵੀ ਜਦੋਂ ਉੱਥੇ ਗਏ ਉੱਥੋਂ ਵੀ ਮੈਨੀਪੂਲੇਸ਼ਨ ਹੋ ਕੇ ਜਿਹੜਾ ਇਹਨੂੰ ਵਾਪਸ ਲੈ ਆਂਦਾ ਗਿਆ ਉਹ ਹਜੇ ਹਜੇ ਉਹਨਾਂ ਨੇ ਨਾ ਤਾਂ ਡਾਕਟਰਾਂ ਦੀ ਕੋਈ ਰਿਪੋਰਟ ਨਾ ਉਹਨਾਂ ਦਾ ਕੋਈ ਟੈਸਟ ਹਜੇ ਤੱਕ ਉਹ ਲੀਕ ਆਊਟ ਨਹੀਂ ਕੀਤਾ ਨਾ ਹੀ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਕੋਈ ਟੈਸਟ ਲੈ ਗਏ ਆ ਜਾਂ ਨਹੀਂ ਲੈ ਗਏ ਐਫਆਰ ਦਰਜ ਕਰਤੀ ਗਈ ਥਾਣਾ ਰਾਮਾ ਮੰਡੀ ਜਿਹਦੇ ਵਿੱਚ ਹੁਣ ਆਏ ਅੰਦਰ ਆ ਉਹ ਜਿਹੜਾ ਰਮੇਸ਼ ਕੁਮਾਰ ਉਹਦੇ ਵਿੱਚ ਕੰਪਲੇਨੈਂਟ ਸੀਗਾ ਉਹ 22 ਤਰੀਕ ਨੂੰ ਜਿਹੜੀ ਅਕਰਾਸ ਹੋਈ ਸੀਗੀ 28 ਨੂੰ ਬੋਲਵਾਰ ਥਾਣੇ ਦੇ ਵਿੱਚ ਜਿਹੜਾ ਗੈਸ ਸਿਲੰਡਰ ਚ ਬਲਾਸਟ ਹੋਇਆ ਸੀਗਾ ਲੈਕਿਨ ਉਸ ਇਨਵੈਸਟੀਗੇਸ਼ਨ ਤੇ ਪਾਇਆ ਗਿਆ ਕਿ ਉਹ ਬਲਾਸ ਇਸ ਕਰਕੇ ਹੋਇਆ ਕਿ ਇਹਨਾਂ ਦੇ ਵਿੱਚੋਂ ਗੈਸ ਚੋਰੀ ਕੀਤੀ ਜਾਂਦੀ ਸੀ ਤੋਂ ਲੀਕੀਜ ਹੋਣ ਕਰਕੇ ਹੋ ਗਿਆ ਤੋਂ ਬਾਅਦ ਚ ਇਨਵੈਸਟੀਗੇਸ਼ਨ ਚ ਕਰਕੇ ਉਹਨਾਂ ਨੇ ਪਤਾ ਕੀਤਾ ਕਿ ਇਹਦੇ ਵਿੱਚ ਬੰਦੇ ਕੌਣ ਨੇ ਇਨਵੋਲ ਹੈ ਜਿਹਦੇ ਵਿੱਚ ਰਮੇਸ਼ ਕੁਮਾਰ ਅਤੇ ਪ੍ਰਾ ਤੇ ਹੋਰ ਬੰਦੇ ਜਿਹੜੇ ਸਿਗੇ ਉਹ ਲੰਮਾ ਪਿੰਡ ਚੌਂਗ ਦੇ ਵਿੱਚ ਗਡੌਨ ਬਣਾ ਕੇ ਉਹਦੇ ਵਿੱਚੋਂ ਗੈਸ ਚੋਰੀ ਕਰਦੇ ਸੀਗੇ ਜਿਹਦੇ ਕਰਕੇ ਉਹ ਵਾਪਰਿਆ ਤੋਂ ਉਹਦੇ ਵਿੱਚ ਉਹਨੂੰ ਨਾਮਿਨੇਟ ਕਰਕੇ ਇਹਨਾਂ ਨੂੰ ਉਸ ਕੇਸ ਵਿੱਚ ਅਰੈਸਟ ਕਰ ਲਿਆ ਗਿਆ ਕਿ ਇੱਕ ਨਮਾ ਰਜਿੰਦਰ ਕੁਮਾਰ ਜਿਹੜਾ ਨਾ ਮਾਂ ਮੰਡੀ ਕੋਈ ਖੜਾ ਕਰਕੇ ਕਿ ਵੀ ਇਹਦੇ ਕੋਲ ਵੀ ਇਹ ਪੈਸੇ ਲੰਦਾ ਸੀਗਾ ਤੇ ਅਸੀਂ ਇਹਦੇ ਬਾਰੇ ਪਤਾ ਕਰਨਾ ਹੈ ਦੂਸਰਾ ਹੈ ਕਿ ਇਹਨੇ ਹਿਮਾਚਲ ਦੇ ਵਿੱਚ ਪ੍ਰਾਪਰਟੀ ਬਣਾਈ ਹੈਗੀ ਆ ਅਸੀਂ ਉਹਦੇ ਬਾਰੇ ਕਰਨਾ ਹੈ ਜਦ ਕੋ ਬਿਜਲੈਂਸ ਦਾ ਕੰਮ ਹੈ ਇਹਦੇ ਵਿੱਚ ਸਭ ਤੋਂ ਸੀਗਾ ਐਕਸਟਰੈਕਸ਼ਨ ਜਿਹੜੀ ਕੀਤੀ ਗਈ ਆ ਉਹਦਾ ਪਤਾ ਕਰਨਾ ਸੀਗਾ ਲੇਕਿਨ ਉਹਦੇ ਵਿੱਚ ਤਿੰਨ ਦਿਨ ਦਾ ਰਿਮਾਂਡ ਉਸ ਤੋਂ ਬਾਅਦ ਇਹ ਹਾਲਾਤ ਖਰਾਬ ਹੋ ਗਏ ਲੇਕਿਨ ਇਹ ਤੋਂ ਲੱਗਦਾ ਹੈ ਕਿ ਇਹ ਪੋਲਿਟੀਕਲ ਮੋਟੀਵੇਟਿਡ ਹੈ ਔਰ ਇਸ ਬੰਦੇ ਨੂੰ ਜਿਹੜਾ ਬਾਹਰ ਨਹੀਂ ਆਣਾ ਦੇਣਾ ਚਾਹੁੰਦੇ ਆ ਟਾਈਮਿੰਗ ਬੜੀ ਜਿਹੜੀ ਸੀਗੀ ਕਿ ਇਹਦੀ ਜਮਾਤ 3 ਤਰੀਕ ਨੂੰ 10 ਨੂੰ ਇਹਦੀ ਬਿਲ ਆਰਡਰ ਹੁੰਦਾ ਹੈ 4 ਵਜੇ ਤੋਂ ਬਾਅਦ ਇਹਦਾ ਪ੍ਰੋਡਕਸ਼ਨ ਬਣਾ ਲਏ ਜਾਂਦੇ ਆ ਸਵੇਰੇ ਲਿਆ ਕੇ ਇਹ ਦੂਸਰੇ ਦਿਨ 4 ਤਰੀਕ ਨੂੰ ਪੇਸ਼ ਕਰਕੇ ਦਾਦਾ ਲੈ ਲੈਂਦੇ ਆ ਕਿ ਉਹ ਬਿਲ ਤੇ ਬਾਹਰ ਨਾ ਆ ਜਾਵੇ ਸਿਰਫ ਇਹੀ ਮੋਟਿਵ ਆ ਕਿ ਇਹਨੂੰ ਡਿਟੇਲ ਚ ਕਰਕੇ ਰੱਖਿਆ ਜਾਵੇ ਕੋਈ ਹੋਰ ਬੰਦੇ ਖੜੇ ਕਰ ਕਰਕੇ ਇਹਨੂੰ ਹੋਰ ਪਰਚਾ ਦਰਜ ਕਰਤਾ ਜਾਵੇ ਇਹਦਾ ਮੋਟਮ ਹੀ ਨਹੀਂ